ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਬਹੁਤ ਸਾਰੇ ਬੱਚਿਆਂ ਦੇ ਗਰੁੱਪ ਡੀ ਦੀ ਭਰਤੀ ਵਾਸਤੇ ਜਿਹੜੇ ਪ੍ਰਸ਼ਨ ਆ ਰਹੇ ਆ, ਬਹੁਤ ਜ਼ਿਆਦਾ ਆ ਰਹੇ ਆ, ਠੀਕ ਹੈ ਜੀ, ਕਿ ਕਿਵੇਂ ਅਸੀਂ ਪੇਪਰ ਦਈਏ ਜੀ, ਕਿਵੇਂ ਪੇਪਰ ਪਾਸ ਕਰਨਾ ਜੀ, ਤਿਆਰੀ ਕਿਵੇਂ ਕਰੀਏ, ਕਿਉਂਕਿ ਕਾਫੀ ਬੱਚੇ ਤਾਂ ਅਜਿਹੇ ਆ ਜਿਹੜੇ ਕਾਫੀ ਸਮੇਂ ਤੋਂ ਤਿਆਰੀ ਰੈਗੂਲਰ ਕਰ ਰਹੇ ਆ। ਕਾਫੀ ਬੱਚੇ ਇਹੋ ਜਿਹੇ ਜਿਨ੍ਹਾਂ ਨੇ ਵਿੱਚ ਦੀ ਤਿਆਰੀ ਦਾ ਗੈਪ ਪਾਤਾ ਸੀਗਾ। ਕੁਝ ਬੱਚੇ ਇਹੋ ਜਿਹੇ ਹੈਗੇ ਜਿਨ੍ਹਾਂ ਦਾ ਮਾੜਾ ਮੋਟਾ ਬੇਸ ਹੈਗਾ ਗਾ, ਪਰ ਉਹਨਾਂ ਨੂੰ ਪਲੇਟਫਾਰਮ ਦਾ ਚੱਕਰ ਪੈ ਰਿਹਾ ਹੈਗਾ, ਹੈ ਨਾ। ਤਾਂ ਸਾਰੀਆਂ ਚੀਜ਼ਾਂ ਬਾਰੇ ਆਪਾਂ ਵੀਡੀਓ ਦੇ ਵਿੱਚ ਡਿਸਕਸ਼ਨ ਕਰਾਂਗੇ। ਵੀਡੀਓ ਸਪੈਸ਼ਲ ਤੁਹਾਡੇ ਗਰੁੱਪ ਡੀ ਵਾਲੇ ਬੱਚਿਆਂ ਵਾਸਤੇ ਜਿਨ੍ਹਾਂ ਦਾ ਪੇਪਰ 1 ਮਾਰਚ ਨੂੰ ਆਗਾ, ਠੀਕ ਹੈ ਜੀ। ਤੇ ਉਹਨਾਂ ਬੱਚਿਆਂ ਕੋਲੇ ਜੇਕਰ ਅੱਜ ਦੇ ਸਮੇਂ ਵਿੱਚ ਆਪਾਂ ਮੰਨ ਕੇ ਚੱਲੀਏ ਤਾਂ ਤੁਹਾਡੇ ਕੋਲੇ 40 ਤੋਂ 45 ਦਿਨਾਂ ਦੇ ਵਿੱਚ ਵਿੱਚ ਤਾਂ ਸਮਾਂ ਹੈਗਾ ਗਾ। ਓਕੇ ਜੀ, ਕਿੰਨੇ ਦਿਨ ਦੇ ਵਿੱਚ ਪੇਪਰ ਪਾਸ ਹੋ ਸਕਦਾ ਕਿ ਨਹੀਂ ਹੋ ਸਕਦਾ, ਕੀ ਪ੍ਰੋਸੈਸ ਆ, ਸਾਰਾ ਕੁਛ ਇਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ। ਉਸ ਤੋਂ ਪਹਿਲਾਂ ਤਾਂ ਜੀ ਜਿਹੜੀਆਂ ਆਪਣੇ YouTube ਤੇ ਕਲਾਸਾਂ ਨਵੀਆਂ ਅਪਡੇਟ ਹੋ ਰਹੀਆਂ, ਤੁਹਾਨੂੰ ਦੱਸਦਾ ਉਹ ਬੱਚੇ, ਬਹੁਤ ਬੱਚਿਆਂ ਨੂੰ ਪਤਾ ਨਹੀਂ ਲੱਗਦਾ ਕਿ ਉਹ ਕਲਾਸਾਂ ਨਿਕਲਦੀਆਂ ਕਿੱਥੋਂ ਤੋਂ, ਉਹਦੇ ਬਾਰੇ ਵੀ ਗੱਲ ਕਰਦੀ। ਤੇ ਬਾਕੀ ਨਾ ਰਾਜੇ, ਜਿਹੜੀ ਵੀ ਤੁਹਾਨੂੰ ਮੈਂ ਪੜ੍ਹਾਈ ਵਾਲੀ ਵੀਡੀਓ ਕਰਦਾ ਕੋਈ ਵੀ ਨਾ, ਉਹਨੂੰ ਕਮੈਂਟ ਤੇ ਲਾਈਕ ਜ਼ਰੂਰ ਕਰਿਆ ਕਰੋ। ਇੱਕ ਨਾ ਉਹਦੇ ਕਮੈਂਟ ਸੈਕਸ਼ਨ ਦੇ ਵਿੱਚ ਹਾਈਪ ਆਉਂਦਾ ਹੁੰਦਾ ਗਾ, ਠੀਕ ਹੈ ਜੀ, ਉਹਨੂੰ ਵੀ ਰਾਜੇ ਉਹਦੇ 'ਚ ਵੀ ਆਪਣੇ ਪੁਆਇੰਟ ਜ਼ਰੂਰ ਪਾਇਆ ਕਰੋ। ਰਾਜੇ, ਤੁਸੀਂ YouTube ਦੇ ਉੱਪਰ ਜਾ ਕੇ ਸਰਚ ਕਰੋਗੇ ਨਾ ਆਪਣੇ ਚੈਨਲ ਦਾ ਨਾਮ ਫ੍ਰੀ ਪੰਜਾਬ ਐਗਜ਼ਾਮ ਸਟੱਡੀ, ਤਾਂ ਤੁਹਾਡੇ ਮੂਹਰੇ ਆਹ ਇੰਟਰਫੇਸ ਖੁੱਲ੍ਹ ਜਾਂਦਾ ਹੁੰਦਾ ਗਾ, ਠੀਕ ਹੈ ਜੀ। ਆਹ ਇੰਟਰਫੇਸ ਖੁੱਲ੍ਹਣ ਤੋਂ ਬਾਅਦ ਨਾ ਤੁਸੀਂ ਚੈਨਲ ਦਾ ਜਿਹੜਾ ਲੋਗੋ ਹੁੰਦਾ ਗਾ, ਇਹਦੇ 'ਤੇ ਕਲਿੱਕ ਕਰ ਦਿਆ ਕਰੋ। ਜਦੋਂ ਤੁਸੀਂ ਇਹ 'ਤੇ ਕਲਿੱਕ ਕਰੋਗੇ ਨਾ, ਤੁਹਾਨੂੰ ਆਹ ਦੇਖੋ, ਇੱਥੇ ਤਾਂ ਤੁਹਾਨੂੰ ਡੇਲੀ ਦੀਆਂ ਕਲਾਸਾਂ ਆ ਜਾਂਦੀਆਂ ਜਿਹੜੀਆਂ ਆਪਣੇ ਡੇਲੀ ਅਪਡੇਟ ਹੋਈਆਂ ਹੋਈਆਂ, ਠੀਕ ਹੈ। ਜਿਵੇਂ 16 ਘੰਟੇ ਪਹਿਲਾਂ ਕਲਾਸ ਅਪਡੇਟ ਹੋਈ ਹੈ ਜੀ, 'ਚ ਆਪਾਂ PSSS ਦੇ ਪਿਛਲੇ 10 ਤੋਂ 15 ਸਾਲਾਂ TCS ਦੇ ਪ੍ਰਸ਼ਨ ਕਰ ਰਹੇ ਹਾਂ ਪੂਰੀ ਡਿਟੇਲ ਦੇ ਵਿੱਚ, ਠੀਕ ਹੈ ਜੀ। ਆਹ ਪਿਆ ਹੋਇਆ ਆਪਣੇ ਕਲਾਸ 1, ਠੀਕ ਹੈ ਜੀ। ਤੇ ਆਹ ਕਲਾਸਾਂ ਤੁਹਾਡੀਆਂ ਹਜੇ ਅਪਡੇਟ ਕਰਨ ਵਾਲੀਆਂ ਪਈਆਂ ਗੀਆਂ, ਇਹ ਕਿਸੇ ਕਾਰਨ ਰੋਕੀਆਂ ਹੋਈਆਂ ਗੀਆਂ, ਜ਼ਰੂਰ ਕਰ ਦਾਂਗੇ ਆਪਾਂ, ਠੀਕ ਹੈ ਜੀ। ਬਾਕੀ ਜਿਹੜੀਆਂ ਤੁਸੀਂ ਇਕੱਠੀਆਂ ਕਲਾਸਾਂ ਦੇਖਣੀਆਂ ਹੁੰਦੀਆਂ ਨਾ ਕਿ ਅਲੱਗ-ਅਲੱਗ ਤੁਹਾਨੂੰ ਬਾਅਦ 'ਚ ਇੱਥੇ ਆਉਂਦੀਆਂ ਨੇ, ਤੁਸੀਂ ਪਲੇਲਿਸਟ 'ਤੇ ਕਲਿੱਕ ਕਰਿਆ ਕਰੋ, ਠੀਕ ਹੈ ਜੀ। ਪਲੇਲਿਸਟ 'ਤੇ ਆਹ ਦੇਖੋ ਜੀ, ਇੱਥੇ ਜਿਹੜੀਆਂ ਤੁਹਾਨੂੰ 2026 ਦੀ ਆਪਣੀ ਰੀਜ਼ਨਿੰਗ ਚੱਲ ਰਹੀ ਆ, ਉਹਦੀਆਂ ਕਲਾਸਾਂ ਅਪਡੇਟ ਹੋਈਆਂ ਪਈਆਂ। ਇੱਥੇ ਤੁਹਾਨੂੰ ਇਕੱਠੀਆਂ ਸਾਰੀਆਂ ਕਲਾਸਾਂ ਇਹਦੀਆਂ ਮਿਲ ਜਾਂਦੀਆਂ ਜਿਹੜੇ PYQ ਚੱਲ ਰਹੇ ਆ। ਆਹ ਆਪਣੇ ਸਾਰੇ ਕਰੰਟ ਅਫੇਅਰ ਆ ਜਾਂਦੇ ਇਹਦੇ ਵਿੱਚ, ਠੀਕ ਹੈ ਜੀ। 2025 ਦੇ ਕਰੰਟ ਅਫੇਅਰ ਨੀਚੇ ਪਏ ਆ। ਇਹਦੇ ਵਿੱਚ ਜਿੰਨੇ ਵੀ ਹੁਣ ਤੱਕ ਆਪਣੇ ਕਰੰਟ ਅਫੇਅਰ ਕੀਤੇ, ਉਹ ਸਾਰੇ ਤੁਹਾਨੂੰ ਇਹਦੇ 'ਚ ਇੱਕ ਫੋਲਡਰ ਦੇ ਵਿੱਚ ਮਿਲ ਜਾਂਦੇ ਹੁੰਦੇ ਆ। ਅਲੱਗ-ਅਲੱਗ ਫੋਲਡਰਾਂ ਦੇ ਵਿੱਚ ਜਾਣ ਜੋ 14 ਤੋਂ 20, 6 ਤੋਂ 13, ਇਹ ਸਾਰੀਆਂ ਸੀਰੀਜ਼ ਮਿਲ ਜਾਂਦੀ ਹੁੰਦੀ ਹੈ, ਠੀਕ ਹੈ ਜੀ। ਇੱਥੋਂ ਤੁਸੀਂ ਆਪਣਾ ਦੇਖ ਸਕਦੇ ਹੁੰਦੇ ਹੋ। ਓਕੇ ਜੀ, ਆਹ ਪੁਰਾਣੀਆਂ ਕਲਾਸਾਂ, ਬਾਕੀ ਆਪਾਂ ਨੇੜੇ ਤੁਹਾਡੇ ਜਲਦੀ ਤੁਹਾਡੇ ਵਾਸਤੇ ਪੰਜਾਬ ਜੀਕੇ ਦੇ ਫੋਲਡਰ ਵੀ ਆਪਾਂ ਲੈ ਕੇ ਆਵਾਂਗੇ, ਜਿਹੜੇ ਬੱਚੇ ਨੇ YouTube ਤੋਂ ਕਲਾਸਾਂ ਲਾਉਣੀਆਂ ਹੈਗੀਆਂ, ਠੀਕ ਹੈ ਜੀ। ਹੁਣ ਆਪਾਂ ਚੱਲਦੇ ਹਾਂ ਆਪਣੇ ਅੱਗੇ ਦੇ ਪ੍ਰੋਸੈਸ ਵੱਲ। ਜੇ ਕਿਸੇ ਬੱਚੇ ਨੇ ਰਾਜੇ ਫੁੱਲ ਤਿਆਰੀ ਕਰਨੀ ਹੈ ਗਰੁੱਪ ਡੀ ਦੇ ਬੈਚ ਦੀ, ਸਾਰਾ ਕੁਝ ਚਾਹੀਦਾ ਉਹਨੂੰ, A to Z syllabus ਪਿਆ ਹੋਊਗਾ, ਵਿਦ ਜ਼ੀਰੋ ਲੈਵਲ ਤੋਂ ਕਲਾਸਾਂ ਹੋਣਗੀਆਂ ਰਾਜੇ, ਬਿਲਕੁਲ ਜ਼ੀਰੋ ਲੈਵਲ ਤੋਂ, ਠੀਕ ਹੈ ਜੀ। ਇਹ ਨਹੀਂ ਹੈਗਾ ਕਹਿਣ ਦੀਆਂ ਗੱਲਾਂ ਨਹੀਂ, ਬਿਲਕੁਲ ਜ਼ੀਰੋ ਲੈਵਲ ਤੋਂ ਹੋਊਗਾ। ਨਾਲ ਤੁਹਾਨੂੰ PDF ਸਾਰਾ ਕੁਝ ਉਹਦੇ ਵਿੱਚ ਮਿਲੂਗਾ, ਪੰਜਾਬੀ ਇੰਗਲਿਸ਼ ਦੋਨੇ ਲੈਂਗੁਏਜ ਦੇ ਵਿੱਚ ਲੈਕਚਰ ਹੋਣਗੇ, ਸਾਰੇ ਸਬਜੈਕਟ ਮਿਲਣਗੇ ਤੁਹਾਨੂੰ। ਉਹਦੇ ਬਾਅਦ ਤੁਸੀਂ ਆਲ ਪੰਜਾਬ ਐਗਜ਼ਾਮ ਲੈ ਸਕਦੇ ਹੋ ਰਾਜੇ, ਜਿਹਦੇ ਵਿੱਚ ਤੁਹਾਡੇ ਪੰਜਾਬ ਦੇ ਸਾਰੇ ਪੇਪਰ ਕਵਰ ਹੋ ਜਾਣਗੇ। ਤੇ ਇਹਦੇ ਇਸ ਬੈਚ ਦਾ ਨਾਮ ਹੀ ਚੜ੍ਹਦੀ ਕਲਾ ਬੈਚ ਹੈਗਾ, ਠੀਕ ਹੈ ਜੀ। ਤਾਂ ਗਰੁੱਪ ਡੀ ਦਾ ਵੀ ਤੁਸੀਂ ਇਹ 'ਚੋਂ ਕਰ ਸਕਦੇ ਹੋ। ਜਿੰਨਾ ਬੱਚਿਆਂ 2025 ਤੇ 26 ਦੀ ਪੁਲਿਸ ਦੀ ਤਿਆਰੀ ਕਰਨੀ, ਉਹਨਾਂ ਵਾਸਤੇ ਵੀ ਸਪੈਸ਼ਲ ਬੈਚ ਹੈ, ਪਟਵਾਰੀ ਵਾਸਤੇ ਵੀ, ਉਹ ਵੀ ਤੁਸੀਂ ਕਰ ਸਕਦੇ ਹੋ। ਵੈਸੇ ਜੇ ਕਿਸੇ ਬੱਚੇ ਨੇ ਆਹ ਬੈਚ ਲੈ ਲਿਆ ਤਾਂ ਉਹਦਾ ਸਾਰੇ ਕਵਰ ਹੋ ਜਾਊਗਾ। ਇਹਦੇ ਵਿੱਚ ਸਾਰੇ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਲੈਕਚਰ ਜ਼ੀਰੋ ਲੈਵਲ ਤੋਂ, ਤੇ ਆਪਣੀ ਐਪ ਹੈ ਜਿਹੜੀ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ। ਜਿੰਨਾ ਬੱਚਿਆਂ ਕੋਲੇ ਆਈਫੋਨ ਹੈ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ ਤੇ ORG code fill ਕਰਨਾ XXRAM। ਕਿਸੇ ਬੱਚੇ ਨੂੰ ਕੋਈ ਐਪ ਦੀ ਪ੍ਰੋਬਲਮ ਹੋ ਰਹੀ ਹੈ, ਨੰਬਰ 'ਤੇ ਕਾਲ ਵੀ ਕਰ ਸਕਦੇ ਹੋ। ਹੁਣ ਰਾਜੇ ਮੇਨ ਜਿਹੜਾ ਸਿਲੇਬਸ ਆ ਤੁਹਾਨੂੰ ਦੱਸ ਦਾਂਗਾ, ਇਹਦੇ ਵਿੱਚ ਤੁਹਾਨੂੰ GK ਆਉਣੀ ਹੈ ਜੀ। GK ਦੇ ਵਿੱਚ ਕਿਹੜੇ ਕਿਹੜੇ ਪੋਰਸ਼ਨ ਆਉਣੇ ਆ? ਕਰੰਟ ਅਫੇਅਰ, ਠੀਕ ਹੈ ਜੀ। ਹੁਣ ਜਿਹੜੇ ਬੱਚੇ ਨਵੇਂ ਆ ਰਾਜੇ, ਜਿਹੜੇ ਬੱਚੇ ਨਵੇਂ ਆ ਜਾਂ ਜਿਹੜੇ ਬੱਚਿਆਂ ਕੋਲੇ ਟਾਈਮ ਘੱਟ ਆ ਤਿਆਰੀ ਕਰਨ ਵਾਸਤੇ, ਕਿਉਂਕਿ ਆਪਾਂ 40 ਤੋਂ 45 ਦਿਨ ਰਹਿ ਗਏ ਆਪਣੇ ਪੇਪਰ ਵਾਸਤੇ, ਹੈ ਨਾ, ਤਾਂ ਉਸ ਦਿਨਾਂ ਦੇ ਹਿਸਾਬ 'ਤੇ ਆਪਾਂ ਸਟੱਡੀ ਕਰਵਾਵਾਂਗੇ। ਕਰੰਟ ਅਫੇਅਰ ਕਰ ਲਿਓ ਤੇ ਇੱਕ ਕਰ ਲਿਓ ਤੁਸੀਂ PYQ। PYQ ਕਿਹੜੇ? ਜਿਹੜੇ ਮੈਂ ਤੁਹਾਨੂੰ ਕਰਵਾ ਰਿਹਾ PSSSB ਦੇ, ਠੀਕ ਹੈ ਜੀ। ਇਹ ਕਲਾਸਾਂ ਪੰਜਾਬ ਪੁਲਿਸ ਵਾਲੇ ਬੱਚੇ ਵੀ ਲਾ ਸਕਦੇ ਆ। ਇਹ ਕਰ ਲਿਓ ਰਾਜੇ। ਇਹਦੇ ਵਿੱਚ ਮੈਂ ਤੁਹਾਡੇ ਸਾਰਾ ਪ੍ਰਸ਼ਨਾਂ ਦੇ ਨਾਲ ਘੱਟੋ ਘੱਟ ਇਹ 'ਚ ਤੁਹਾਨੂੰ ਮੈਂ ਜਿੱਦਣ ਨੂੰ ਆਪਣਾ ਪੇਪਰ ਹੋਣਾ ਇਹ ਗਰੁੱਪ ਡੀ ਦਾ, ਉਦੋਂ ਤੁਹਾਨੂੰ ਮੈਂ ਇਹਦੇ 'ਤੇ ਲਗਭਗ 2000 MCQ ਕਰਵਾ ਦੂੰਗਾ। ਤੇ 2000 MCQਆਂ ਦੇ ਨਾਲ ਨਾਲ ਜਿਹੜੀ ਆਪਣੀ ਡਿਟੇਲ ਹੋ ਰਹੀ ਉਹਦੇ ਸੰਸਾਰ ਸਾਰਾ 3000 ਦੇ ਕਰੀਬ MCQ ਬਣ ਜਾਊ। ਤੁਸੀਂ ਐਦੂ ਬਾਅਦ ਪੰਜਾਬ ਦਾ ਪਟਵਾਰੀ ਦਾ, ਕਲਰਕ ਦਾ ਕੋਈ ਵੀ ਪੇਪਰ ਦੇਣਾ ਗਾ, ਉਹ ਤੁਹਾਡੇ ਇਹਦੇ 'ਚੋਂ ਕਲੀਅਰ ਹੋ ਜਾਊਗਾ, ਠੀਕ ਹੈ। ਕਿਉਂਕਿ 45 ਦਿਨਾਂ ਦੇ ਵਿੱਚ ਹੁਣ ਇਹਦੀਆਂ ਸਾਰੀਆਂ ਦੋ ਕਲਾਸਾਂ ਲੱਗੀਆਂ ਹਜੇ, ਇਹਦੀਆਂ ਸਾਰੀਆਂ ਦੋ ਕਲਾਸਾਂ ਹੀ ਲੱਗੀਆਂ ਹੈਗੀਆਂ ਐਪ 'ਤੇ। ਥੋੜ੍ਹੀਆਂ ਐਪ 'ਤੇ ਮੇਰੇ ਹਿਸਾਬ 'ਤੇ 4 ਤੋਂ 5 ਲੱਗੀਆਂ ਹੋਣਗੀਆਂ, ਤਾਂ ਇਹ ਕਲਾਸਾਂ ਤੁਹਾਡੀਆਂ ਅਪਡੇਟ ਹੋਈ ਜਾਂਦੀਆਂ, ਤੁਸੀਂ ਇਹ ਲਾਉਣੀਆਂ ਭਾਈ, ਠੀਕ ਹੈ ਜੀ। ਇਹਦੇ 'ਚ ਤੁਹਾਡਾ GK ਦੇ ਵਿੱਚ ਸਾਰੇ ਪੋਰਸ਼ਨ ਕੰਪਲੀਟ ਹੋ ਜਾਣਗੇ, ਜਿਵੇਂ ਐਂਸੀਐਂਟ ਹਿਸਟਰੀ ਹੋ ਗਿਆ, ਮੀਡੀਏਵਲ ਹੋ ਗਿਆ, ਮਾਡਰਨ ਹੋ ਗਿਆ, ਸਟੈਟਿਕ GK ਹੋ ਗਈ, ਪੋਲਿਟੀ ਹੋ ਗਈ, ਸਾਰਾ ਕੁਛ ਇਹਦੇ 'ਚ ਕਵਰ ਕਰਵਾਵਾਂਗੇ ਆਪਾਂ, ਤਾਂ ਇਹੀ ਕਰ ਲਿਓ, ਠੀਕ ਹੈ। ਤਾਂ ਇਹ ਨਾ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਇੰਨੇ ਇੰਨੇ 'ਚੋਂ ਤੁਹਾਡਾ ਮੈਂ 30 ਨੰਬਰਾਂ ਦਾ ਪੇਪਰ ਕਵਰ ਕਰਵਾ ਰਿਹਾ ਹੈਗਾ। ਬਾਕੀ ਪੰਜਾਬ GK ਵਾਸਤੇ ਤੁਹਾਨੂੰ ਸਿਰਫ ਤੇ ਸਿਰਫ 15 ਵੀਡੀਓ ਦਿੱਤੀਆਂ ਹੋਈਆਂ ਮੈਂ, ਉਹੀ ਕਰ ਲਿਓ, ਤੁਹਾਡੇ ਵਾਸਤੇ ਸਫੀਸ਼ੀਐਂਟ ਹੈਗੀਆਂ। ਮੈਥ ਐਂਡ ਰੀਜ਼ਨਿੰਗ, ਠੀਕ ਹੈ ਜੀ। ਮੈਥ ਐਂਡ ਰੀਜ਼ਨਿੰਗ, ਇਹਦੇ ਤੁਸੀਂ ਸਿਰਫ ਮੇਨ ਮੇਨ ਟੌਪਿਕ ਹੀ ਕਰਨੇ ਆ। ਕਿਹੜੇ ਕਿਹੜੇ ਟੌਪਿਕ ਕਰਨੇ ਆ ਮੈਥ ਦੇ ਤੁਸੀਂ? ਕਿਉਂਕਿ ਆਪਾਂ ਤੁਹਾਨੂੰ ਬਿਲਕੁਲ ਜ਼ੀਰੋ ਲੈਵਲ ਤੋਂ ਤੇ ਉਹੀ ਮੈਥਡ ਦੇ ਕਰਵਾਏ ਹੋਏ ਜਿਹੜੇ ਤੁਹਾਨੂੰ ਪੇਪਰ ਦੇ ਵਿੱਚ ਮਿਲਣਗੇ, ਉਹ ਵੀ ਤੁਹਾਨੂੰ ਟ੍ਰਿਕਸ ਦੇ ਨਾਲ, ਠੀਕ ਹੈ ਜੀ। ਕਹਿਣ ਦਾ ਮਤਲਬ ਕਿ ਤੁਹਾਨੂੰ ਬਾਹਲੇ ਵੱਡੇ ਫਾਰਮੂਲੇ ਨਹੀਂ ਹੈਗੇ। ਜਿਹੜੇ ਬੱਚੇ ਨੂੰ ਮੈਥ ਬਿਲਕੁਲ ਵੀ ਨਹੀਂ ਆਉਂਦਾ ਨਾ, ਉਹ ਵੀ ਪੇਪਰਾਂ ਦੇ ਵਿੱਚੋਂ ਆਪਾਂ ਤੋਂ ਪੜ੍ਹ ਕੇ 10 ਤੋਂ ਦੇ ਵਿੱਚੋਂ 8-8 ਨੰਬਰ ਲੈ ਕੇ ਗਏ ਆ, ਠੀਕ ਹੈ। ਤਾਂ ਤੁਸੀਂ ਬੇਫਿਕਰ ਹੋ ਕੇ ਕਰ ਸਕਦੇ ਹੋ। ਜੇ ਤੁਸੀਂ ਇਕਾਈਆਂ ਕਰਨੀਆਂ, number system, LCM, HCF, percentage, ratio, average, simple interest, ਠੀਕ ਹੈ ਜੀ, ਸਿੰਪਲ ਇੰਟਰਸਟ, ਤੇ ਸਿਰਫ ਤੇ ਸਿਰਫ ਇਹੀ ਇਕਾਈਆਂ ਤੁਸੀਂ ਕਰ ਲਓ, ਠੀਕ ਹੈ ਜੀ। ਸੱਤਵੀਂ ਕਰ ਲਓ ਇੱਕ ਟਾਈਮ ਐਂਡ ਵਰਕ, ਠੀਕ ਹੈ ਜੀ। ਤੇ ਬਸ ਇਹ ਸੱਤ ਇਕਾਈਆਂ ਕਰ ਲਓ ਬਸ। ਕਹਿਣ ਦਾ ਮਤਲਬ ਜੇਕਰ ਤੁਹਾਡੇ ਕੋਲੇ ਆਪਣੇ ਕੋਲੇ 50 45 ਦਿਨ ਪਏ, 7 5 5 7, ਤੁਸੀਂ 6 ਵਾਰੀ ਤੁਸੀਂ ਇਹਦੀ ਰਿਵੀਜ਼ਨ ਕਰ ਸਕਦੇ ਹੋ। ਇੱਕ ਵਾਰੀ ਤਾਂ ਤੁਹਾਡਾ ਟਾਈਮ ਲੱਗੂਗਾ, ਠੀਕ ਹੈ। ਤੇ ਇਹ ਇਕਾਈਆਂ ਤੁਹਾਨੂੰ ਰਾਜੇ ਪੂਰੇ ਡੀਪਲੀ ਕਰਵਾਈਆਂ ਹੋਈਆਂ ਆਪਾਂ, ਠੀਕ ਹੈ ਜੀ। ਰੀਜ਼ਨਿੰਗ ਦੇ ਵਿੱਚ ਜਿੰਨੇ ਲੈਕਚਰ ਵੀ ਲਾਏ ਹੋਏ ਆ, ਉਹ ਸਾਰੇ ਕਰਨੇ ਪੈਣਗੇ ਤੁਹਾਨੂੰ, ਰੀਜ਼ਨਿੰਗ ਦੇ ਸਾਰੇ ਕਰਨੇ ਪੈਣਗੇ। ਰੀਜ਼ਨਿੰਗ ਵਾਸਤੇ ਇੱਕ ਤਾਂ ਤੁਸੀਂ ਡਾਈਸ ਨਹੀਂ ਕਰਨੀ ਹੈਗੀ, ਬਹੁਤ ਬੱਚੇ ਬੋਲੇ ਡਾਈਸ ਕਰਨੀ ਹੈ, ਨਹੀਂ ਕਰਨੀ ਜੀ।
ਠੀਕ ਹੈ ਜੀ, ਡਾਈਸ ਨਹੀਂ ਕਰਨੀ ਤੁਸੀਂ, ਤੇ ਹੋਰ ਕਈ ਇਕਾਈਆਂ ਜਿਹੜੀਆਂ ਤੁਸੀਂ ਨਹੀਂ ਕਰਨੀਆਂ, ਜਿਹੜੀਆਂ ਉਹ 'ਚ ਬੈਚ ਦੇ ਵਿੱਚ ਤੁਹਾਨੂੰ ਕਰਵਾਈਆਂ ਹੋਈਆਂ ਉਹੀ ਕਰ ਲਿਓ, ਜਿਵੇਂ ਐਨਾਲੋਗੀ, ਨੰਬਰ ਸੀਰੀਜ਼, ਨੰਬਰ ਜਿੰਨੀਆਂ ਵੀ ਕਰਵਾਈਆਂ ਹੋਣ ਸਾਰੀਆਂ ਕਰਨੀਆਂ ਉਹਦੇ 'ਚ, ਵੈਨ ਡਾਇਗਰਾਮ ਵਗੈਰਾ, ਠੀਕ ਹੈ। ਇਹਦੇ 'ਚੋਂ ਤੁਹਾਡਾ 17 ਨੰਬਰ ਦਾ ਪੇਪਰ ਆਹ ਕਵਰ ਕਰ ਦੂਗਾ, 30 ਦਾ ਹੋ ਗਿਆ, 30, 40, 47, 47 ਦੇ ਮੈਥ ਤੇ ਰੀਜ਼ਨਿੰਗ ਤੁਹਾਡਾ 25 ਨੰਬਰ ਕਵਰ ਕਰਨਗੀਆਂ, ਠੀਕ ਹੈ। ਤੇ ਪੰਜਾਬੀ ਦਾ ਤੁਹਾਨੂੰ ਸਾਰਾ ਕੰਪਲੀਟ ਸਿਲੇਬਸ ਮੈਂ ਕਰਵਾਇਆ ਹੋਇਆ ਹੈਗਾ। ਕੰਪਿਊਟਰ ਦੇ ਤੁਹਾਨੂੰ ਸਿਰਫ ਮੈਂ ਉਹੀ MCQ ਕਰਵਾਇਆ ਹੋਇਆ, 300 MCQ ਆ, ਬਸ ਉਹੀ ਕਰ ਲਿਓ, ਉਹਦੇ ਨਾਲ ਵੀਡੀਓ ਲਾ ਲਓ ਕਿਉਂਕਿ ਡਿਟੇਲ ਦੇ ਵਿੱਚ ਦੱਸਿਆ ਹੋਇਆ। ਤਾਂ ਰਾਜੇ ਸਾਰਾ ਸਿਲੇਬਸ ਤੁਸੀਂ 40 ਤੋਂ 45 ਦਿਨਾਂ ਦੇ ਵਿੱਚ ਬਹੁਤ ਹੀ ਆਰਾਮ ਨਾਲ, ਜੇਕਰ ਤੁਸੀਂ ਡੇਲੀ 4 ਤੋਂ 5 ਤੋਂ 6 ਘੰਟੇ ਕੱਢਦੇ ਹੋ, 4 5 ਤੋਂ 6 ਘੰਟੇ ਤੇ ਭਾਵੇਂ ਟੁੱਟਵੇਂ ਕੱਢ ਲਓ, ਭਾਵੇਂ ਲਗਾਤਾਰ ਕੱਢ ਲਓ, ਜੇ ਕੱਢ ਸਕਦੇ ਹੋ ਤਾਂ ਤੁਹਾਡਾ ਪੇਪਰ 100% ਕਲੀਅਰ ਹੋਊਗਾ, ਠੀਕ ਹੈ ਜੀ। ਦੇਖੋ ਜੇਕਰ ਤੁਸੀਂ ਦੇਖੋ 45, ਤੁਸੀਂ 40 ਦਿਨ ਹੀ ਮੰਨ ਕੇ ਚੱਲੋ, ਜੇਕਰ ਤੁਸੀਂ 40 ਦਿਨਾਂ ਦੇ ਵਿੱਚ ਵੈਸੇ ਤੁਸੀਂ ਨਾਰਮਲ ਇੱਕ ਦਿਨ ਦੇ ਵਿੱਚ 4 ਘੰਟੇ ਪੜ੍ਹਦੇ ਹੋ, ਜੇਕਰ ਤੁਸੀਂ ਆਪਦੀ ਸਟੱਡੀ ਟੇਬਲ ਵਧਾ ਦੋਗੇ, 6 ਘੰਟੇ ਕਰ ਲਓਗੇ, 8 ਘੰਟੇ ਕਰ ਲਓਗੇ, ਤਾਂ ਤੁਹਾਡੇ ਕੋਲ ਸਮਝ ਲਓ 80 ਦਿਨਾਂ ਦੇ ਬਰਾਬਰ ਦਿਨ ਪਏ ਆ, ਤਾਂ ਆਰਾਮ ਨਾਲ ਬਹੁਤ ਵਧੀਆ ਢੰਗ ਦੇ ਨਾਲ ਤੁਸੀਂ ਇਹਦੀ ਤਿਆਰੀ ਕਰ ਸਕਦੇ ਹੋ ਜੀ, ਠੀਕ ਹੈ। ਬਾਕੀ ਆਪਾਂ ਤੁਹਾਨੂੰ ਸਿਰਫ ਉਹੀ ਸਿਲੇਬਸ ਕਰਵਾਉਣੇ ਆ ਜਿਹੜਾ ਪੇਪਰ ਦੇ ਪੁਆਇੰਟ ਆਫ View ਤੋਂ ਇੰਪੋਰਟੈਂਟ ਹੈ ਤੇ ਪੇਪਰ ਦੇ ਵਿੱਚ ਤੁਹਾਨੂੰ ਉਹ ਮਿਲੂਗਾ ਹੀ ਮਿਲੂਗਾ। ਜੇਲ੍ਹ ਵਾਰਡਨ ਦਾ ਪੇਪਰ ਦੇ ਕੇ ਆਏ ਜਿਹੜੇ ਬੱਚੇ, ਠੀਕ ਹੈ ਜੀ, ਉਹਨਾਂ ਨੂੰ 80 ਤੋਂ 85% ਕਰਵਾਇਆ ਹੋਇਆ ਮਿਲਿਆ ਹੈਗਾ। ਨਾਲੇ ਸਾਡਾ ਉਦੋਂ ਸਿਲੇਬਸ ਪੂਰਾ ਕੰਪਲੀਟ ਨਹੀਂ ਹੋਇਆ ਸੀਗਾ, ਠੀਕ ਹੈ ਜੀ। ਹੁਣ ਤੁਹਾਡੀਆਂ ਸਾਡੀਆਂ ਕਲਾਸਾਂ ਵੀ ਰੈਗੂਲਰ ਆ ਤੇ ਆਰਾਮ ਨਾਲ ਤੁਸੀਂ ਪੇਪਰ ਕਰੈਕ ਕਰ ਸਕਦੇ ਹੋ, ਕਿਉਂਕਿ ਦੂਸਰੀ ਵਾਰ ਬੱਚੇ ਪੁੱਛਣਗੇ ਜੀ ਦੁਬਾਰੇ ਗਰੁੱਪ ਡੀ ਦੀ ਭਰਤੀ ਕਦੋਂ ਆਊਗੀ? ਦੁਬਾਰੇ ਜਿਹੜੀ ਇਹ ਲੈਵਲ ਦੀ ਗਰੁੱਪ ਡੀ ਦੀ ਭਰਤੀ ਇਹ ਬਿਲਕੁਲ ਨਹੀਂ ਆਊਗੀ, ਠੀਕ ਹੈ ਜੀ। ਜਿੰਨੀਆਂ ਆ ਗਈਆਂ ਉਹਨੂੰ ਚੰਗੀ ਤਰ੍ਹਾਂ ਕਰ ਲਓ ਤੁਸੀਂ ਤਿਆਰੀ। ਬਾਕੀ ਲੈਵਲ ਭਾਈ ਸਾਹਿਬ ਇਹਨੂੰ ਬਾਹਲਾ ਈਜੀ ਲੈ ਕੇ ਨਹੀਂ ਚੱਲਣਾ ਕਿ ਹਾਂਜੀ ਇੱਕ ਕਿਤਾਬ ਲਿਆਉਣਾ ਉਹ ਤੋਂ ਪੜ੍ਹ ਕੇ ਪੇਪਰ ਕਲੀਅਰ ਹੋ ਜੂ। ਕੰਪੀਟੀਸ਼ਨ ਜ਼ਿਆਦਾ ਹੋਣਾ, ਕਿਉਂਕਿ ਜਿੰਨੀ ਪੋਸਟ ਛੋਟੀ ਹੁੰਦੀ ਆ ਉਨੇ ਇਹਦੇ 'ਚ ਅਪਲਾਈ ਕਰਨ ਵਾਲੇ ਜ਼ਿਆਦਾ ਹੁੰਦੇ ਆ, ਜੇ ਅਪਲਾਈ ਕਰਨ ਵਾਲੇ ਜ਼ਿਆਦਾ ਹੋਣਗੇ ਕੰਪੀਟੀਸ਼ਨ ਜ਼ਿਆਦਾ ਹੋਊਗਾ, ਠੀਕ ਹੈ ਜੀ। ਸਾਰੀਆਂ ਗੱਲਾਂ ਧਿਆਨ ਰੱਖ ਕੇ ਸਿਰਫ ਉਹੀ ਪੜ੍ਹੋ ਜਿਹੜਾ ਪੇਪਰ ਵਿੱਚ ਆਊਗਾ। ਬਾਕੀ ਰਾਜੇ ਅਸੀਂ ਹਰੇਕ ਬੱਚੇ ਨੂੰ ਉਸ ਤਰ੍ਹਾਂ ਹੀ ਟਰੀਟ ਕਰਦੇ ਹਾਂ ਜਿਵੇਂ ਕੋਈ ਬੱਚਾ ਜੋੜ ਘਟਾਓ ਵੀ ਅਸੀਂ ਦੱਸਦੇ ਹਾਂ ਕਿ ਜੋੜ ਕੀ ਹੁੰਦਾ, ਘਟਾਓ ਕੀ ਹੁੰਦਾ, ਭਾਗ ਕਿਵੇਂ ਕਰਨੀ ਹੈ, ਮਾਈਨਸ ਕਿਵੇਂ ਕਰਨੀ ਹੈ, ਠੀਕ ਹੈ ਜੀ। ਬਾਕੀ ਤੁਸੀਂ YouTube 'ਤੇ ਆਪਣੀਆਂ ਕਲਾਸਿਸ, ਰੀਜ਼ਨਿੰਗ ਦੀਆਂ ਕਲਾਸਾਂ ਜਿਹੜੀਆਂ ਤੁਹਾਨੂੰ ਮੈਂ ਪਲੇਲਿਸਟ ਦਿਖਾਈਆਂ, PSSSB ਨੂੰ ਲਾ ਕੇ ਤੁਸੀਂ ਦੇਖ ਸਕਦੇ ਹੋ ਆਪਣਾ ਰਿਜ਼ਲਟ, ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।